ਜ਼ਿੰਮੇਵਾਰੀ ਹੈ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਇੱਕ ਪਾਵਨ ਸਰੂਪ ਚੋਰੀ ਹੋਇਆ, ਪਾਵਨ ਪੱਤਰੇ ਬਹਿਬਲ ਬਰਗਾੜੀ ਦੇ ਵਿੱਚ, ਗੁਰਜਵਾਹਰ ਸਿੰਘ ਵਾਲਾ ਦੇ ਵਿੱਚ ਉਹ ਖਿਲਾਰੇ ਗਏ ਤੇ ਪੰਜਾਬ ਦੇ ਵਿੱਚ ਸਾਰੇ ਜੱਗ ਲੱਗ ਗਏ। ਇਹ ਤਿੰਨ ਸੌ ਅਠਾਈ ਸਰੂਪ ਨੇ, ਇਹ ਤਾਂ ਬਹੁਤ ਵੱਡਾ ਇਸ਼ੂ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਇਸ਼ੂ ਨੂੰ ਰਾਜਨੀਤਿਕ ਬਣਾ ਕੇ ਤੇ ਇਹਦਾ ਮਤਲਬ ਇਹਨੂੰ ਖਤਮ ਕਰਨਾ ਚਾਹੁੰਦੀ ਹੈ। ਰਾਜਨੀਤੀ ਨਹੀਂ ਕਰਨੀ ਚਾਹੀਦੀ ਇਹਦੇ ਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਦੇ ਪਾਵਨ ਸਰੂਪਾਂ ਦੀ ਨਿਸ਼ਾਨਦੇਹੀ ਕਰਕੇ ਕਿ ਕਿੱਥੇ ਕਿੱਥੇ ਗਏ ਨੇ, ਇਸ ਕੰਮ ਨੂੰ ਖਤਮ ਕਰੀਏ ਆਪਾਂ। ਔਰ ਇਹਨਾਂ ਨੇ ਤਾਂ ਇੱਥੋਂ ਤੱਕ ਕੋਸ਼ਿਸ਼ ਕੀਤੀ ਕਿ ਉਦੋਂ ਜਿਹੜੀ ਛਾਪਾਖਾਨਾ ਉਹਦੇ 'ਚ ਅੱਗ ਹੀ ਲਵਾਤੀ ਸੀ, ਉਹਦੀ ਵੀ ਇਨਕੁਆਇਰੀ ਕਰਾਵਾਂ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਅਹ ਇਸ ਜਿਹੜੀ ਇਹ ਵੱਡਾ ਜਿਹੜਾ ਇਹਨਾਂ ਨੇ ਅਹ, ਇੱਕ ਅਹ, ਕੁਕ੍ਰਿਤ ਕੀਤਾ, ਕੁਕਰਮ ਕੀਤਾ, ਉਹਦੇ ਤੇ ਪਰਦਾ ਪਾਉਣ ਲਈ ਇਹਨਾਂ ਨੇ ਛਾਪੇਖਾਨੇ 'ਚ ਅੱਗ ਲਵਾਤੀ ਸੀ। ਬਾਕੀ ਗੱਲ ਇਹ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਹੈ ਕਿ ਉਹ ਜਲਦੀ ਤੋਂ ਜਲਦੀ ਇਸ ਜਾਂਚ ਦੇ ਵਿੱਚ ਸਹਿਯੋਗ ਕਰਕੇ ਪਾਵਨ ਸਰੂਪ ਜਿਹੜੇ ਤਿੰਨ ਸੌ ਅਠਾਈ ਆ ਉਹਨਾਂ ਦੇ ਨਿਸ਼ਾਨਦੇਹੀ ਕਰਕੇ ਇਸ ਕੰਮ ਨੂੰ ਖਤਮ ਕਰਾਉਣ। ਇਹ ਤੇ ਹੁਣ ਮਤਲਬ ਬੋਲਣ ਦੀ ਦੁਰਵਰਤੋਂ ਕਰਨ ਤੇ ਲੱਗੇ ਹੋਏ, ਪਹਿਲਾਂ ਵੀ ਕਰਦੇ ਰਹੇ ਆ। ਹੁਣ ਹਰੇਕ ਗੁਰਦੁਆਰਾ ਸਾਹਿਬਾਨ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕਰਵਾ ਰਹੇ ਕਿ ਸਰਕਾਰ ਇਹ ਦਖਲ ਦੇ ਰਹੀ। ਸਰਕਾਰ ਕਦੋਂ ਦੇ ਦਖਲ ਦੇ ਰਹੀ ਹੈ ਜੀ? ਸਰਕਾਰ ਨੇ ਤਾਂ ਆਪਦਾ ਫਰਜ਼ ਪੂਰਾ ਕੀਤਾ। ਪੰਜ ਸਾਲ ਹੋ ਗਏ ਸੀ ਸੰਗਤ ਉੱਤੇ ਬੈਠੀ ਨੂੰ। ਤਿੰਨ ਸੌ ਅਠਾਈ ਸਰੂਪ ਜਿਹੜੇ ਜਦੋਂ ਚੋਰੀ ਹੋਏ ਉਹਦਾ ਇਨਸਾਫ ਮੰਗਦਾ ਤੁਸੀਂ। ਸਭ ਤੋਂ ਪਹਿਲਾਂ ਤਾਂ ਉਹਨਾਂ ਤੇ ਡਾਂਗਾਂ ਫੇਰੀਆਂ, ਉਹਨਾਂ ਤੇ ਹੀ ਤਿੰਨ ਸੌ ਸੱਤ ਦੇ ਪਰਚੇ ਦਰਜ ਕਰਾਏ। ਫਿਰ ਉਸ ਤੋਂ ਬਾਅਦ ਉਹ ਪੰਜ ਸਾਲ ਧਰਨੇ ਤੇ ਬੈਠੇ ਰਹੇ। ਤੁਸੀਂ ਪੰਜ ਸਾਲ ਦਾ ਸਮਾਂ ਬਹੁਤ ਹੁੰਦਾ, ਉਦੋਂ ਉਹਨਾਂ ਨੂੰ ਇਨਸਾਫ ਦੇ ਕੇ ਉਹਨਾਂ ਨਾਲ ਗੱਲਬਾਤ ਕਰਕੇ ਇਹਨੂੰ ਖਤਮ ਕਰ ਦਿੰਦੇ। ਸੋ ਇਹ ਸਰਕਾਰ ਵੱਲੋਂ ਕੋਈ ਅਲੱਗਾ ਦਖਲ ਨਹੀਂ ਹੈ, ਸਰਕਾਰ ਆਪਣਾ ਫਰਜ਼ ਪੂਰਾ ਕਰ ਰਹੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਉਹ ਆਪਣਾ ਫਰਜ਼ ਪੂਰਾ ਕਰਨ ਔਰ ਇਸ ਜਾਂਚ ਵਿੱਚ ਸਹਿਯੋਗ ਕਰਨ, ਸਾਡੇ ਗੁਰੂ ਸਾਹਿਬਾਨ ਦੇ ਜਿਹੜੇ ਪਾਵਨ ਸਰੂਪ ਹੈ ਉਹਨਾਂ ਦੀ ਨਿਸ਼ਾਨਦੇਹੀ ਕਰਨ ਵੀ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਦਿੱਤੇ। ਕਿਤੇ ਉਹਨਾਂ ਲੋਕਾਂ ਨੂੰ, ਪੰਥ ਦੋਖੀਆਂ ਨੂੰ ਤਾਂ ਨਹੀਂ ਦੇ ਦਿੱਤੇ ਤੁਸੀਂ?
ਜੋ ਈਸਰ ਸਿੰਘ।
ਦੇਖੋ, ਉਹਦੇ ਚ ਉਹਨਾਂ ਨੇ ਸੋਲਾਂ ਬੰਦੇ ਦੋਸ਼ੀ ਪਾਏ। ਸੋ ਉਹਨਾਂ ਤੇ ਉਹ ਤਾਂ ਮਤਲਬ ਉਹਦੇ ਬਰੀ ਨਹੀਂ ਕੀਤਾ ਕਿਸੇ ਨੂੰ। ਈਸ਼ਰ ਸਿੰਘ ਕਮੇਟੀ ਦੇ ਵਿੱਚ ਸੋਲਾਂ ਬੰਦੇ ਦੋਸ਼ੀ ਪਾਏ ਗਏ, ਉਹਨਾਂ ਦੋਸ਼ੀਆਂ ਤੇ ਐਫ ਆਈ ਆਰ ਹੋਈ ਹੈ। ਹੁਣ ਉਹ ਦੱਸਣਗੇ ਵੀ ਕਿੱਧਰ ਕਿੱਧਰ, ਅ, ਕਿਹਨੂੰ ਕਿਹਨੂੰ, ਕਿੱਥੇ ਕਿੱਥੇ ਅ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਗਏ ਨੇ, ਕਿਹਦੀ ਜ਼ਿੰਮੇਵਾਰੀ ਸੀ, ਕਿਹਦੀ ਗਲਤੀ ਹੈ, ਕਿਹਨੂੰ ਸਜ਼ਾ ਮਿਲਣੀ ਚਾਹੀਦੀ, ਕਿਹਨੂੰ ਨਹੀਂ ਮਿਲਣੀ ਚਾਹੀਦੀ।